ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਖੇੜੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਸਾਰੀ ਸੰਗਤ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਵੀਰੋ, ਭੈਣੋ ਤੇ ਭਰਾਵੋ, ਇੱਕ ਵਾਰੀ ਹਾਜ਼ਰੀ ਲਾਓ ਪਲੀਜ਼। ਦੁੱਖ ਕੱਟ ਦੁਨੀਆ ਦੇ, ਜਪੋ। ਮਾਲਕਾ ਚਰਨਾਂ ਵਿੱਚ ਤੇਰੇ। ਫੇਰ ਇੱਕ ਵਾਰੀ ਬੋਲੋ। ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਸਾਨੂੰ ਪਿਆਰ ਕਰਨ ਦੀ ਐਸੀ ਜਾਚ ਸਿਖਾ ਦੇ, ਨਾ ਵੈਰ ਈਰਖਾ ਕਦੇ ਮਨ ਵਿੱਚ ਆਵੇ। ਸਾਨੂੰ ਪਿਆਰ ਕਰਨ ਦੀ ਜਾਚ ਸਿਖਾ ਦੇ, ਨਾ ਵੈਰ ਈਰਖਾ ਕਦੇ ਮਨ ਵਿੱਚ ਆਵੇ। ਉਹ ਜੋ ਦੂਰ ਨੇ ਤੇਥੋਂ ਆ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ। ਜਪੋ। ਦੁਨੀਆ ਦੇ ਵੰਡ ਖੁਸ਼ੀਆਂ ਖੇੜੇ, ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਹਰ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਅੱਗ ਹੋਵੇ ਜਿਹਨੂੰ ਰੋਟੀ ਨਸੀਬ ਨਾ।
ਹੋਵੇ, ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ, ਰੱਬ ਹੋਵੇ ਜਿਹਨੂੰ ਰੋਟੀ ਨਸੀਬ ਨਾ ਹੋਵੇ। ਓ ਕਿਰਪਾ ਕਰੀ ਸਤਿਗੁਰ ਮੇਰੇ, ਓ ਕਿਰਪਾ ਕਰੀ ਸਤਿਗੁਰ ਮੇਰੇ, ਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਓ ਦੁੱਖ ਕੱਟ ਦੁਨੀਆ ਦੇ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਚਰਨਾਂ ਵਿੱਚ ਤੇਰੇ, ਕਦਮਾਂ ਵਿੱਚ ਤੇਰੇ। ਓ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਪਰਸੋਂ ਰੋਜ਼ ਤੋਂ ਡੇਰੇ ਵੱਲੋਂ ਅਤੇ ਵੱਖ-ਵੱਖ ਪਰਿਵਾਰਾਂ ਵੱਲੋਂ ਬਾਰਾਂ ਸ੍ਰੀ ਅਖੰਡ ਜਾਪ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਾਰ ਸੌ ਛਿਆਸੀਵੇਂ joti jot ਸਮਾਗਮ ਦੇ ਸੰਬੰਧ ਦੇ ਵਿੱਚ ਧੰਨ ਧੰਨ ਇੱਕ ਸੌ ਅੱਠ sant baba hira dass ji maharaj ਉਦਾਸੀਨ, ਧੰਨ ਧੰਨ ਇੱਕ ਸੌ ਸੰਤ ਬਾਬਾ ਪ੍ਰੇਮ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਬਾਬਾ ਟਹਿਲ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਸੰਤ ਬਾਬਾ ਨੰਦ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਸੰਤ ਬਾਬਾ ਗਿਆਨ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਸੰਤ ਬਾਬਾ ਚੇਤਨ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਸੰਤ ਬਾਬਾ ਗਿਆਨ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਸੰਤ ਬਾਬਾ ਹਰੀਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਸੰਤ ਬੀਬੀ ਦੀਪੋ ਜੀ ਮਹਾਰਾਜ। ਇਹਨਾਂ ਦੇ ਤਪੋਮਈ ਸਥਾਨਾਂ ਤੇ ਕਰੀਬ ਦੋ ਸੌ ਸਾਲ ਤੋਂ ਧੰਨ ਧੰਨ ਇੱਕ ਸੌ ਸੰਤ ਬਾਬਾ ਹੀਰਾ ਦਾਸ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਹੀ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਾਨ joti jot ਸਮਾਗਮ ਅਤੇ ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਾਨ joti jot ਸਮਾਗਮ dera sachkhand dandian ਤੋਂ ਪਹਿਲਾਂ ਤੋਂ ਹੀ, ਮਤਲਬ ਉਹਨਾਂ ਨੇ ਇਹ ਮਹਾਨ ਜਿਹੜੀ ਹੈ ਉਹ ਪਹਿਲਾਂ ਤੋਂ ਸ਼ੁਰੂਆਤ ਤੋਂ ਹੀ, ਮਤਲਬ ਜਦੋਂ ਤੋਂ ਡੇਰਾ ਬਣਿਆ ਸੀ ਉਹਨਾਂ ਨੇ ਸ਼ੁਰੂਆਤ ਕੀਤੀ, ਕਿਉਂਕਿ ਹਰ ਨਗਰ ਦੇ ਵਿੱਚ, ਹਰ ਅਸਥਾਨਾਂ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਵੱਖ-ਵੱਖ ਗੁਰੂ ਸਾਹਿਬਾਨਾਂ ਦਾ ਕੇਵਲ ਤੇ ਕੇਵਲ ਸੰਗਤਾਂ ਪ੍ਰਕਾਸ਼ ਦਿਹਾੜੇ ਮਨਾਉਂਦੀਆਂ ਹਨ। ਪਰ ਧੰਨ ਧੰਨ ਬਾਬਾ ਹੀਰਾ ਦਾਸ ਮਹਾਰਾਜ ਉਹਨਾਂ ਦੀ ਉੱਚੀ ਸੁੱਚੀ ਸੋਚ ਔਰ ਜਿਨ੍ਹਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ਼੍ਰੀ ਗੁਰੂ ਦਾਸ ਮਹਾਰਾਜ ਜੀ ਦਾ ਆਪਣੇ ਜੀਵਨ ਕਾਲ ਦੇ ਵਿੱਚ ਹੀ joti jot ਸਮਾਗਮ ਜਿਹੜੇ ਆ ਮਨਾਉਣੇ ਕੀਤੇ ਨੇ। ਅੱਜ ਭਾਵੇਂ ਵੱਖ-ਵੱਖ ਡੇਰਿਆਂ ਦੇ ਵਿੱਚ, ਵੱਖ-ਵੱਖ ਸਥਾਨਾਂ ਦੇ ਵਿੱਚ ਜਿਹੜਾ ਹੈ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਰਵਿਦਾਸ ਮਹਾਰਾਜ ਜੋਤੀ ਜੋਤ ਮਨਾਉਣੇ ਜਿਹੜੇ ਨੇ ਉਹ ਸ਼ੁਰੂ ਕੀਤੇ ਨੇ। ਤੇ ਪਰਸੋਂ ਰੋਜ਼ ਤੋਂ ਚੌਦਾਂ ਸਤੰਬਰ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਬਾਰਾਂ ਸ੍ਰੀ ਅਖੰਡ ਜਾਪ ਵੱਖ-ਵੱਖ ਪਰਿਵਾਰਾਂ ਵੱਲੋਂ, ਡੇਰੇ ਵੱਲੋਂ ਔਰ ਹੜ੍ਹ ਪੀੜਤ ਜਿਹੜੇ ਸਾਡੇ ਭਾਈ ਭਰਾ ਕਿੰਨੇ ਜਾਨੀ ਮਾਨੀ ਨੁਕਸਾਨ ਹੋਇਆ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਔਰ ਡੇਰੇ ਵਿਖੇ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਹੀਰਾ ਦਾਸ ਮਹਾਰਾਜ ਨਾਗਾ ਡੇਰਾ ਸੱਚਖੰਡ dandian ਵਿਖੇ ਪ੍ਰਾਰੰਭਤਾ ਕੀਤੀ ਸੀ। ਔਰ ਪੰਦਰਾਂ ਤਰੀਕ ਨੂੰ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਪਹਿਨਾਏ ਗਏ। ਸੋਲਾਂ ਤਰੀਕ ਨੂੰ ਸਵੇਰੇ ਸਵਾ ਨੌ ਵਜੇ ਸ੍ਰੀ ਅਖੰਡ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦੇ ਸ਼ਲੋਕ ਪ੍ਰਾਰੰਭ ਹੋਏ। ਗਿਆਰਾਂ ਵਜੇ ਅਰਦਾਸ ਹੋਈ, ਆਰਤੀ kirtan ਹੋਇਆ, ਪ੍ਰੇਮ ਪਟੋਲੇ ਜਾਪ ਹੋਏ। ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਆ ਕਰਕੇ ਹਾਜ਼ਰੀ ਭਰ ਕੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੱਤਾ, ਜਿਸ ਵਿੱਚ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਲਖਵਿੰਦਰ ਸਿੰਘ ਜੀ ਮਹਾਰਾਜ ਕੜਿਆਣੇ ਵਾਲੇ, ਸੰਤ ਬਾਬਾ ਹਰਮਿੰਦਰ ਸਿੰਘ ਜੀ ਲਖਨਪਾਲ ਵਾਲੇ, ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਸੰਤ ਬਾਬਾ ਹਰਵਿੰਦਰ ਸਿੰਘ ਜੀ ਈਸਪੁਰ ਵਾਲੇ, ਸੰਤ ਬਾਬਾ ਸ਼ਾਮ ਲਾਲ ਜੀ ਝੰਡੇਰਾ ਖੁਰਦ ਵਾਲੇ, ਸੰਤ ਬਾਬਾ ਬਖਸ਼ੀਸ਼ ਸਿੰਘ ਜੀ ਨਰਾਲੋਂ ਵਾਲੇ, ਸੰਤ ਬਾਬਾ ਮੇਜਰ ਸਿੰਘ ਜੀ ਹਲੂਵਾਲ ਵਾਲੇ ਤੇ ਹੋਰ ਵੀ ਵੱਖ-ਵੱਖ ਡੇਰਿਆਂ ਤੋਂ ਮਹਾਂਪੁਰਸ਼ਾਂ ਨੇ ਆਪਣੇ ਮੁਬਾਰਕ ਚੰਨ ਪਾ ਕੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੱਤਾ। ਔਰ ਸਾਨੂੰ ਸਾਰਿਆਂ ਨੂੰ ਇਹ ਮਹਾਨ ਜਿਹੜੇ ਗੁਰਪੁਰਬ ਹਨ, ਚਾਹੇ joti jot ਹੈ, ਚਾਹੇ ਜਨਮ ਦਿਨ ਹੈ, ਚਾਹੇ ਵਿਆਹ ਪੁਰਬ ਹੈ, ਚਾਹੇ guru ravidass ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਦਾ ਮਿਲਾਪ ਦਿਵਸ ਹੈ, ਚਾਹੇ ਜੰਜੂ ਦਿਵਸ ਹੈ, ਇਹ ਸਾਨੂੰ ਮਨਾਉਣੇ ਚਾਹੀਦੇ ਆ ਤਾਂ ਕਿ ਜਿਹੜੇ ਆਪਣੇ ਰਹਿਬਰਾਂ ਦੇ ਸਾਨੂੰ ਇਤਿਹਾਸ ਬਾਰੇ ਜਿਹੜੀ ਹੈ ਉਹ ਜਾਣਕਾਰੀ ਹੋ ਸਕੇ। ਇਸ ਕਰਕੇ ਅੱਜ ਜਿਹੜਾ ਹੈ ਉਹ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ, ਚਾਹੇ ਮੌਸਮ ਜਿਹੜਾ ਉੱਪਰ ਥੱਲੇ ਹੁੰਦਾ ਰਿਹਾ ਤਾਂ ਫਿਰ ਵੀ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ। ਆਪਣਾ ਜਿਸ ਕਾ ਕਾਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ, ਉਹਨਾਂ ਨੇ ਨਿਰਵਿਘਨਤਾ ਸਹਿਤ ਕਾਜ ਕੀਤੇ ਨੇ। ਔਰ ਸੰਗਤਾਂ ਨੂੰ ਮਹਾਂਪੁਰਸ਼ਾਂ ਨੇ ਉਪਦੇਸ਼ ਨਾਮ ਦਾ ਬਾਣੀ ਦਾ ਉਪਦੇਸ਼ ਦਿੰਦਿਆਂ ਹੋਇਆ ਸੰਗਤਾਂ ਨੂੰ ਉਪਦੇਸ਼ ਦਿੱਤਾ ਹੈ ਕਿ ਜਿਹੜਾ ਹੈ ਨਸ਼ਿਆਂ ਤੋਂ ਆਪਾਂ ਬਚ ਕੇ ਰਹਿਣਾ ਹੈ ਔਰ ਏਕਤਾ ਭਾਈਚਾਰਕ ਸਾਂਝ ਨੂੰ ਜਿਹੜਾ ਹੈ ਉਹ ਬਰਕਰਾਰ ਰੱਖਣਾ ਹੈ, ਤਾਂ ਕਿ ਆਪਾਂ ਜਿਹੜਾ ਹੈ ਦੇਸ਼ ਔਰ ਵਿਦੇਸ਼ ਦੇ ਵਿੱਚ ਆਪਾਂ ਅੱਗੇ ਤੋਂ ਅੱਗੇ ਧਰਮ ਦੀ ਜੋ ਸਾਡੀ ਜਿਹੜੀ ਆ ਆਪਸ ਵਿੱਚ ਹੀ ਫਿੱਟ ਪ- ਜਿਹੜੀ ਹੈ ਫਿੱਕ ਪੈ ਰਿਹਾ ਹੈ, ਉਹਨੂੰ ਦੂਰ ਕਰਦੇ ਹੋਏ ਏਕਤਾ ਇਤਫਾਕ ਦੇ ਜਿਹੜਾ ਹੈ ਮਿਲ ਕੇ ਸਾਰੀ ਸਾਂਝੀਵਾਲਤਾ ਦੀ ਜਿਹੜੀ ਹੈ ਉਹ ਗੱਲ ਕਰਨੀ ਚਾਹੀਦੀ ਹੈ। ਮਹਾਂਪੁਰਸ਼ਾਂ ਦਾ ਨਸ਼ਿਆਂ ਤੋਂ ਤਿਆਗ ਕਰਨ ਵਾਸਤੇ ਕਿਹਾ ਹੈ ਔਰ ਏਕਤਾ ਇਤਫਾਕ ਦੇ ਵਿੱਚ ਰਹਿ ਕਰਕੇ ਆਪਣੇ ਜੀਵਨ ਨੂੰ ਸੰਗਤ ਨੂੰ ਜਿਹੜਾ ਹੈ ਉਪਦੇਸ਼ ਦਿੱਤਾ। ਇਸ ਕਰਕੇ ਸਾਧ ਸੰਗਤ ਜੀ, ਅ, ਜਨ ਪੰਜਾਬੀ ਨਿਊਜ਼ ਚੈਨਲ ਔਰ ਖਵਾਸ ਟੀਵੀ ਜੋ ਕਿ ਬਾਬੂ ਕਾਂਸ਼ੀ ਰਾਮ ਜੀ ਦਾ ਨਗਰ ਹੈ, ਉਹਨਾਂ ਦੇ ਨਗਰ ਤੋਂ ਜਿਹੜਾ ਹੈ ਸਾਡੇ ਭਾਈ ਸਾਹਿਬ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ kanshi tv ਤੇ ਔਰ dera sachkhand dandian you YouTube channel ਤੇ ਜਿਹੜਾ ਹੈ ਇਹ ਸਾਰੇ ਦੇ ਸਾਰੇ ਸਮਾਗਮ ਜਿਹੜਾ ਹੈ ਲਾਈਵ ਉਹ ਕਵਰੇਜ ਜਿਹੜੀ ਹੈ ਉਹ ਪਾਈ ਗਈ ਹੈ। ਉਹ ਸੰਗਤਾਂ ਜਿੰਨੀਆਂ ਵੀ ਹਨ ਉਹਦਾ ਆਨੰਦ ਪ੍ਰਾਪਤ ਕਰਨ ਔਰ ਗੁਰੂ ਘਰ ਦੀ ਆਪਾਂ gurbani kirtan ਹਰੀ ਜਾਂ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸਾਰੇ ਮੀਡੀਆ ਵਾਲੇ ਭਰਾਵਾਂ ਦਾ ਦਾਸ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਸਾਰੀਆਂ ਸੰਗਤਾਂ ਦਾ ਦਾਸ ਕੋਟਾਨ ਕੋਟਾਨ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਇਹ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸੋ ਇਤਨੀ ਸੇਵਾ ਪ੍ਰਵਾਨ। ਸਾਰੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦੇ ਰਹਿਣਗੇ ਮੇਲੇ, ਧੰਨ ਬਾਬਾ ਹੀਰਾ ਦਾਸ ਜੀ, ਧੰਨ ਬਾਬਾ ਧੰਨ ਬਾਬਾ ਹੀਰਾ ਦਾਸ ਜੀ। ਪੜੋ ਪੜੋ ਗੱਜ ਵੱਜ ਕੇ। ਧੰਨ ਬਾਬਾ ਜੀ ਹੀਰਾ ਦਾਸ ਜੀ, ਧੰਨ ਬਾਬਾ ਜੀ ਹੀਰਾ ਦਾਸ ਜੀ।
ਬਾਬਾ ਜੀ ਹੀਰਾ ਦਾਸ ਜੀ,
ਹਾਂ,
ਧੰਨ ਬਾਬਾ ਜੀ ਹੀਰਾ ਦਾਸ ਜੀ, ਓ ਧੰਨ ਬਾਬਾ ਜੀ ਹੀਰਾ ਦਾਸ।
ਲੱਗਦੇ ਰਹਿਣਗੇ ਮੇਲੇ, ਧੰਨ ਬਾਬਾ ਹੀਰਾ ਦਾਸ ਜੀ, ਲੱਗਦੇ ਰਹਿਣਗੇ ਮੇਲੇ, ਧੰਨ ਬਾਬਾ ਹੀਰਾ ਦਾਸ ਜੀ, ਧੰਨ ਬਾਬਾ ਸਦਾ ਲੱਗਦੇ ਰਹਿਣੀ।
ਧੰਨ ਬਾਬਾ ਹੀਰਾ ਦਾਸ ਲੱਗਦੇ ਰਹਿਣਗੇ ਮੇਲੇ, ਧੰਨ ਬਾਬਾ ਹੀਰਾ ਦਾਸ ਜੀ, ਸਦਾ ਲੱਗਦੇ ਰਹਿਣਗੇ ਮੇਲੇ।
ਧੰਨ ਬਾਬਾ ਹੀਰਾ ਦਾਸ ਜੀ। ਹਮ ਸੰਤਨ ਕੀ ਰੇਖ ਪਿਆਰੇ, ਹਮ ਸੰਤਨ ਕੀ, ਸੰਤ ਹਮਾਰੀ ਓਟ ਸਤਾਨੀ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ ਸਭ ਤੇ ਉੱਚੇ ਜਾਣੀ ਹੈ ਨਾਨਕ ਨਾਮ।
ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਉਹ ਲਾਈ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ, ਉਹ ਲਾਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ।
ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਲਾਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ।
ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ। ਤੇਰਾ ਹੋ ਕੇ ਆ ਗਿਆ, ਤੂੰ ਰੱਖ ਚਾਹੇ ਮਾਰ ਦੇ।
ਤੇਰਾ ਹੋ ਕੇ ਆ ਗਿਆ, ਤੂੰ ਰੱਖ ਚਾਹੇ ਮਾਰ ਦੇ।
ਤੇਰਾ ਹੋ ਕੇ ਆ ਗਿਆ, ਰੱਖ ਚਾਹੇ ਮਾਰ ਦੇ।
ਤੇਰਾ ਹੋ ਕੇ ਆ ਗਿਆ, ਤੂੰ ਰੱਖ ਚਾਹੇ ਮਾਰ ਦੇ।
ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਓ ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਰੱਖੀ ਪਰਦਾ, ਆਏ ਰੱਖੀ ਪਰਦਾ ਮੇਰੀ ਕੂਕ ਪਪੀਹੇ ਵਾਲੀ, ਰੱਖੀ ਪਰਦਾ
ਮੇਰੀ ਕੂਕ ਪਪੀਹੇ ਵਾਲੀ।
ਓ ਲਾਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ।
ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੋਹਣੀ ਦਾਤਿਆ
ਮੇਰੀ ਕੂਕ ਪਪੀਹੇ ਵਾਲੀ।
ਅਸੀਂ ਚੰਗੇ ਹਾਂ ਜਾਂ ਮੰਦੇ ਆਂ, ਐ ਸਤਿਗੁਰ ਤੇਰੇ ਬੰਦੇ ਆਂ।
ਤੇਰੇ ਬੰਦਿਆਂ ਏ ਸਤਿਗੁਰ ਤੇਰੇ ਬੰਦਿਆਂ।
ਅਸੀਂ ਚੰਗੇ ਆਂ ਜਾਂ ਮੰਦੇ ਆਂ, ਐ ਸਤਿਗੁਰ ਤੇਰੇ ਬੰਦੇ ਆਂ।
ਸਤਿਗੁਰ ਤੇਰੇ ਬੰਦਿਆਂ, ਸਤਿਗੁਰ ਤੇਰੇ ਬੰਦਿਆਂ।
ਉਹ ਕੋਝੇ ਦੇਖ ਕੇ ਮੁਖ ਨਾ ਮੋੜੀ, ਤੇਰੇ ਰੰਗ ਵਿੱਚ ਰੰਗਿਆ।
ਤੇਰੇ ਰੰਗ ਵਿੱਚ ਰੰਗਿਆ, ਅਸੀਂ ਤੇਰੇ ਰੰਗ ਵਿੱਚ ਰੰਗਿਆ।
ਪਰਖ ਨਾ ਖੋਟੇ ਖਰੇ ਸਿਆਣੇ,
ਪਰਖ ਨ ਖੋਟੇ ਕਰੇ ਸਿਆਣੇ,
ਪਰਖ ਨਾ ਖੋਟੇ ਖਰੇ ਸਿਆਣੇ।
ਪਰਖ ਨ ਖੋਟੇ ਕਰੇ ਸਿਆਣੇ।
ਤੂੰ ਲਜਪਾਲ ਜ਼ਮਾਨਾ ਜਾਣੇ, ਤੂੰ ਲਜ
ਤੂੰ ਲਜਪਾਲ ਜ਼ਮਾਨਾ ਜਾਣੇ।
ਝੋਲੀ ਖੈਰ ਪਾ, ਓਏ ਝੋਲੀ ਖੈਰ ਪਾ, ਮੇਰੀ ਕੂਕ ਪਪੀਹੇ ਵਾਲੀ, ਝੋਲੀ ਖੈਰ ਪਾ।
ਮੇਰੀ ਕੂਕ ਪਪੀਹੇ ਵਾਲੀ।
ਓ ਲਈ ਮੈਂ ਸਦਾ ਮਾਲਿਕਾ ਦਾਤਿਆ, ਲਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ ਤੇਰਾ, ਮੇਰੀ ਕੂਕ ਪਪੀਹੇ ਵਾਲੀ, ਕੂਕ ਪਪੀਹੇ ਵਾਲੀ, ਕੂਕ ਪਪੀਹੇ ਵਾਲੀ,
ਸੋਹਣੀ ਦਾਤਿਆ, ਪਪੀਹੇ ਵਾਲੀ।